Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ ਵਿਖੇ Lions club active Nawanshahr ਤਿੰਨ ਸੌ ਇੱਕੀ ਡੀ ਵੱਲੋਂ ਲਿਵਾਸਾ ਹਸਪਤਾਲ ਅਤੇ ਨਵਦੀਪ ਹਸਪਤਾਲ ਦੇ ਸਹਿਯੋਗ ਦੇ ਨਾਲ ਆਪਣਾ ਇਕਵੰਜਵਾਂ ਮੁਫਤ ਜਨਰਲ ਬਿਮਾਰੀਆਂ ਅਤੇ ਅੱਖਾਂ ਦਾ ਜਾਂਚ ਕੈਂਪ ਲਗਾਇਆ। ਇਸ ਕੈਂਪ ਦੇ ਵਿੱਚ ਦੋ ਸੌ ਸੱਠ ਦੇ ਕਰੀਬ ਜ਼ਰੂਰਤਮੰਦ ਲੋਕਾਂ ਦੀ ਜਾਂਚ ਕੀਤੀ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਹ ਜਾਣਕਾਰੀ ਕਲੱਬ ਦੇ ਡਿਪਟੀ ਗਵਰਨਰ ਸਰਦਾਰ ਤਰਲੋਚਨ ਸਿੰਘ ਬਿਰਦੀ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਆ ਜਾਓ, ਨਾਲ ਆ ਜਾਓ। ਪੀ ਲਓ, ਪੀ ਲਓ।
ਹਾਂ, ਠੀਕ ਹੈ ਗੁਰਦੁਆਰਾ ਸਾਹਿਬ। ਨਹੀਂ, ਗਿਆਰਾਂ ਤੋਂ ਗਿਆਰਾਂ ਹੋ ਗਏ। ਮੈਂ ਕਿਹਾ ਵੀ ਗਿਆਰਾਂ ਹਾਂ।
ਆ ਲੈਣ ਦਿਓ ਉਹਨਾਂ ਨੂੰ।
ਚਲੋ ਠੀਕ ਹੈ ਜੀ, ਜਾਇਆ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ NawanShahr active ਦੀ ਤਰਫੋਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ, ਜੋ ਕਿ ਪਹਿਲਾਂ ਆਈ ਵਾਈ ਸੀਗਾ, ਹੁਣ ਲਵਾਸਾ ਵਿੱਚ ਤਬਦੀਲ ਹੋ ਗਿਆ, ਲਵਾਸਾ ਹਸਪੀਟਲ ਤੋਂ ਟੀਮ, ਡਾਕਟਰਾਂ ਦੀ ਟੀਮ ਆਈ ਅਤੇ ਨਾਲ ਹੀ ਸਾਡੇ ਅੱਖਾਂ ਦੇ ਮਾਹਿਰ ਡਾਕਟਰ, ਜੋ ਕਿ ਹਰੇਕ ਮੰਥ ਨੂੰ ਆਉਂਦੇ ਆ, ਹਰੇਕ ਸੰਗਰਾਂਦ 'ਤੇ ਆਉਂਦੇ ਆ, ਉਹ ਵੀ ਸਾਡੇ ਡਾਕਟਰ ਨਵ- ਨਵਦੀਪਕ ਪਾਂਡੇ ਜੀ, ਜੋ ਕਿ ਨਵਦੀਪਕ ਹਸਪੀਟਲ ਗੜ੍ਹਸ਼ੰਕਰ ਤੋਂ ਮਹੀਨਾ ਬਾਅਦ ਆਉਂਦੇ ਆ। ਔਰ ਮੇਰੇ ਸਾਰੇ ਬਾਕੀ ਲਾਇਨ ਮੈਂਬਰ ਵੀ ਸਾਰੇ ਮੌਜੂਦ ਨੇ ਅਤੇ ਸਾਡੇ ਪ੍ਰਧਾਨ ਗੁਰਦੀਪ ਸਿੰਘ ਸੂਚ ਯੂ ਐਸ ਏ ਅਤੇ ਕੁਲਦੀਪ ਸਿੰਘ ਕੁਲਦੀਪ ਭੂਸ਼ਣ ਜੀ ਜ਼ੋਨ ਚੇਅਰਮੈਨ ਸਾਡੇ, ਸੰਜੀਵ ਸੂਰੀ ਜੀ ਚੇਅਰਮੈਨ ਜੀ ਅਤੇ ਸਾਡੇ ਸੰਜੀਵ ਕੈਨ ਜੀ ਵਾਈਸ ਪ੍ਰਧਾਨ ਨੇ ਅਤੇ ਸਾਡੇ ਵਿਸ਼ਾਲ ਜੀ ਡਾਕਟਰ ਨੇ ਅਤੇ ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਆ। ਹਰੇਕ ਸੰਗਰਾਂਦ ਨੂੰ ਇਹ ਸਾਡਾ ਇਸ ਸੰਗਰਾਂਦ 'ਤੇ ਇਕਵੰਜਵਾਂ ਕੈਂਪ ਹੈ ਅਤੇ ਅਸੀਂ ਸਾਰਾ ਦਵਾਈਆਂ ਵੀ ਸਾਰੀਆਂ ਫ੍ਰੀ ਆਫ ਕੋਸਟ, ਜਿਸ ਦੇ ਵਿੱਚ ਸਾਰੀਆਂ ਹੱਡੀਆਂ ਦੀਆਂ ਦਵਾਈਆਂ, ਅੱਖਾਂ ਦੀਆਂ ਦਵਾਈਆਂ, ਬੀ ਪੀ ਦਾ, ਸ਼ੂਗਰ ਦਾ, ਈ ਸੀ ਜੀ ਦਾ ਸਾਰਾ ਇਲਾਜ ਫ੍ਰੀ ਆਫ ਕੋਸਟ ਕਰਦੇ ਹਾਂ। ਅਤੇ ਬਾਕੀ ਸਾਰੇ ਮੇਰੇ ਲਾਇਨ ਮੈਂਬਰਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਉਹ ਇਹ ਜਿਹੜਾ ਇੱਦਾਂ ਦਾ ਉਪਰਾਲਾ ਕਰਦੇ ਰਹਿੰਦੇ ਆ। ਅਤੇ ਬਾਕੀ ਸਾਰੇ ਜਿੰਨੇ ਵੀ ਮੇਰੇ ਪ੍ਰੈਸ ਵੀਰ ਰਿਪੋਰਟਰ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਆਪਣੇ ਕਲੱਬ ਮੈਂਬਰਾਂ ਦਾ ਵੀ ਧੰਨਵਾਦ ਕਰਦਾ ਕਿ ਇਹੋ ਜਿਹੇ ਕੈਂਪ ਸਾਡੇ ਲਾਉਂਦੇ ਰਹਿਣ ਅਤੇ ਵਾਹਿਗੁਰੂ ਚੜ੍ਹਦੀ ਚੜ੍ਹਦੀ ਕਲਾ ਰੱਖੇ। ਅਤੇ ਗੁਰਦੁਆਰਾ ਟਾਹਲੀ ਸਾਹਿਬ ਵਾਲਿਆਂ ਦਾ ਵੀ ਸਾਡਾ ਬਹੁਤ ਸਹਿਯੋਗ ਆ, ਪ੍ਰਧਾਨ ਜੀ ਵੀ ਆਏ ਸੀ ਹੁਣ ਅਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਅਤੇ ਬਾਕੀ ਸਾਰੇ ਆਪਣੇ ਲਾਇਨ ਮੈਂਬਰਾਂ ਦਾ, ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ। Thank you. ਜੈ ਹਿੰਦ, ਜੈ ਲਾਇਨ।
ਅੱਜ ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਟਾਹਲੀ ਸਾਹਿਬ ਗੁਰਦੁਆਰੇ ਵਿੱਚ ਅੱਖਾਂ ਦਾ ਤੇ ਜਨਰਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਨਵਦੀਪਕ ਆਈ ਕੇਅਰ ਹਸਪੀਟਲ ਦੀ ਟੀਮ ਅਤੇ ਲਿਵਾਸਾ ਹਸਪੀਟਲ ਦੀ ਟੀਮ ਜਨਰਲ ਚੈੱਕਅਪ ਕਰ ਰਹੀ ਹੈ ਤੇ ਅੱਖਾਂ ਦਾ ਚੈੱਕਅਪ ਨਵਦੀਪਕ ਆਈ ਕੇਅਰ ਹਸਪੀਟਲ ਦੀ ਟੀਮ ਕਰ ਰਹੀ ਹੈ। ਮੈਂ ਆਪ ਖੁਦ ਆਇਆ ਹੋਇਆ ਡਾਕਟਰ ਦੀਪਕ, ਤੇ ਸਾਰੇ ਜਿਹੜੇ ਵੀ ਮਰੀਜ਼, ਲੋੜਵੰਦ ਮਰੀਜ਼ ਹੈ, ਜਿਨ੍ਹਾਂ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੈ, ਚਿੱਟਾ ਮੋਤੀਆ ਜਾਂ ਕਿਸੇ ਹੋਰ ਤਰ੍ਹਾਂ ਦੀ ਅ, ਕਿਸੇ ਨੂੰ ਐਨਕਾਂ ਦੀ ਲੋੜ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਅਸੀਂ ਉਹਦਾ ਚੈੱਕਅਪ ਕਰ ਰਹੇ ਹਾਂ। ਤੇ ਜਿਹੜੇ ਵੀ ਮਰੀਜ਼ ਨੂੰ ਡਾਇਬੀਟੀਜ਼ ਜਾਂ ਸ਼ੂਗਰ ਦੇ ਕਰਕੇ ਅੱਖਾਂ ਦੇ ਪਰਦੇ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦਾ ਚੈੱਕਅਪ ਸਾਰਿਆਂ ਦਾ ਉੱਥੇ ਹਸਪੀਟਲ ਬੁਲਾ ਕੇ ਕੀਤਾ ਜਾਏਗਾ। ਤੇ ਮੈਂ ਸਾਰੇ ਦੀ ਟੀਮ, ਜਿਹੜੀ ਵੀ ਟੀਮ ਹੈ ਸਾਡੀ, ਲਾਇਨਸ ਕਲੱਬ ਦੀ ਟੀਮ ਹੈ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ।
ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਨਵਾਂਸ਼ਹਿਰ ਵਿਖੇ ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਭਾਈ ਜਸਪ੍ਰੀਤ ਸਿੰਘ ਬੇਦੀ ਅਤੇ ਪ੍ਰਸਿੱਧ ਸਮਾਜ ਸੇਵਕ ਰਤਨ ਜੈਨ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਆਉਂਦੇ ਹਨ, ਉਸ ਦੀਆਂ ਸਿਫਤਾਂ ਕਰਦੇ ਹਨ, ਉਹਨਾਂ ਨੂੰ ਫਿਰ ਜਿਹੜਾ ਮਾਇਆ ਜਿਹੜੀ ਜ਼ਹਿਰ ਹੈ, ਇਸ ਦਾ ਪ੍ਰਭਾਵ ਨਹੀਂ ਪੈ ਸਕਦਾ। ਉਸ ਨੂੰ ਮਾਇਆ ਵੀ ਜਿਹੜੀ ਹੈ ਉਹ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਜੈਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਉ। ਕਹੋ ਕਬੀਰ ਹਮ ਰਾਮ ਕੀ ਅੰਸ਼ ਤੇ ਬਣਾਏ ਹੋਏ ਜੀਵ ਹਾਂ। ਤੇ ਉਹ ਕਹਿੰਦੇ ਨੇ ਵੀ ਜਿਹੜੇ ਫਿਰ ਉਸ ਦੇ ਨਾਲ ਜੁੜ ਜਾਂਦੇ ਹਨ, ਸਾਧ ਸਾਧ ਜੋ ਜਨਾਂ ਦੇ ਉਸ ਦੇ ਵਿੱਚ ਹੀ ਉਹ ਫਿਰ ਸਮਾ ਜਾਂਦੇ ਹਨ। ਉਹਨਾਂ ਦੀ ਸਾਚੀ ਪ੍ਰੀਤ ਹਮ ਤੁਮ ਸੰਗ ਜੋੜੀ, ਤੁਮ ਸੰਗ ਜੋੜ ਅਵਰ ਸੰਗ ਤੋੜੀ। ਉਸ ਦੇ ਨਾਲ ਜਿਨ੍ਹਾਂ ਦੀ ਪ੍ਰੀਤ ਜੁੜ ਜਾਂਦੀ ਹੈ, ਫਿਰ ਉਹਦੇ ਵਿੱਚ ਹੀ ਉਹ ਸਮਾ ਜਾਂਦੇ ਹਨ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀਆਂ। ਜਿਹੜੇ ਅਕਾਲ ਪੁਰਖ ਦੇ ਨੇ ਜਿਨ੍ਹਾਂ ਦੇ ਬਾਂਹ ਪਕੜ ਲਈ ਹੈ, ਕਰ ਦਾ ਮਤਲਬ ਹੁੰਦਾ ਹੈ ਹੱਥ, ਜਿਨ੍ਹਾਂ ਦੀ ਅਕਾਲ ਪੁਰਖ ਨੇ ਹੱਥ ਫੜ ਲਿਆ ਹੈ, ਜਿਹੜੇ ਉਸ ਨਾਲ ਜੁੜਦੇ ਹਨ ਉਹ ਫਿਰ ਅਕਾਲ ਪੁਰਖ ਉਹਨਾਂ ਦੀ ਹੱਥ ਫੜ ਲੈਂਦਾ ਹੈ ਤੇ ਫਿਰ ਬਹੁੜ ਨਾ ਵਿਛੜੀਆਂ, ਤੇ ਫਿਰ ਬਹੁਤ ਉਹਦੇ ਨਾਲੋਂ ਉਹਦਾ ਦੁਬਾਰਾ ਫਿਰ ਉਹਨਾਂ ਜੀਵਾਂ ਦਾ ਵਿਛੋੜਾ ਨਹੀਂ ਪੈਂਦਾ। ਜਿਹੜੇ ਜੀਵ ਅਕਾਲ ਪੁਰਖ ਦੇ ਨਾਲ ਜੁੜ ਜਾਂਦੇ ਹਨ, ਫਿਰ ਉਹ ਉਹਨਾਂ ਦੀ ਬਾਂਹ ਪਕੜ ਲੈਂਦਾ ਹੈ ਤੇ ਉਹ ਫਿਰ ਉਸ ਦੇ ਨਾਲੋਂ ਵਿਛੜਦੇ ਨਹੀਂ, ਵਿਛੋੜਾ ਨਹੀਂ ਪੈ ਸਕਦਾ, ਹਮੇਸ਼ਾ ਦੇ ਲਈ ਉਹਦੇ ਵਿੱਚ ਨਾਲ ਜੁੜ ਜਾਂਦੇ ਹਨ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਗੁਰਦੇਵ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਬਾਰ ਜਾਉ ਲੱਖ ਬੇਰੀਆ, ਮੈਂ ਲੱਖਾਂ ਵਾਰ ਹੀ ਉਸ ਅਕਾਲ ਪੁਰਖ ਤੋਂ ਵਾਰੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਹਰ ਸੱਜਣ, ਉਹ ਜਿਹੜਾ ਸੱਜਣ ਹੈ, ਅਕਾਲ ਪੁਰਖ ਹੈ, ਉਹ ਅਗੰਮ ਹੈ, ਭਾਵ ਉਹ ਅਪਹੁੰਚ ਹੈ, ਉਹਦੇ ਤੱਕ ਕੋਈ ਵੀ ਪਹੁੰਚ ਨਹੀਂ ਸਕਦਾ, ਤੇ ਅਗਾਹ ਹੈ, ਉਹਦੇ ਤੱਕ ਪਹੁੰਚ ਨਹੀਂ ਸਕਦਾ ਅਤੇ ਉਸ ਨੂੰ ਪ੍ਰਾਪਤ ਨਹੀਂ ਕਰ ਸਕਦਾ। ਅਗਾਹ ਹੈ ਭਾਵ ਉਹਦਾ ਥਾਹ ਨਹੀਂ ਪਾਇਆ ਜਾ ਸਕਦਾ, ਨਾ ਹੀ ਉਹਦੇ ਤੱਕ ਪਹੁੰਚਿਆ ਜਾ ਸਕਦਾ ਹੈ ਅਤੇ ਨਾ ਹੀ ਉਹਦਾ ਥਾਹ ਪਾਇਆ ਜਾ ਸਕਦਾ ਹੈ, ਉਹ ਕਿੱਡਾ ਹੈ ਤੇ ਕਿੱਥੋਂ ਤੱਕ ਹੈ, ਅਤੇ ਨਾ ਹੀ ਉੱਤੇ ਪਹੁੰਚਿਆ ਜਾ ਸਕਦਾ ਹੈ, ਨਾ ਹੀ ਉਹਦਾ ਪਾਰ ਬੰਨਾ ਪਾਇਆ ਜਾ ਸਕਦਾ ਹੈ। ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ। ਸਰਮ ਪਈ ਲਾਜ ਰੱਖ ਲੈਂਦਾ ਹੈ। ਅਕਾਲ ਪੁਰਖ ਜਿਹੜਾ ਹੈ, ਉਹ ਜਿਹੜੇ ਉਹਦੇ ਦਰ ਤੇ ਪੈ ਜਾਂਦੇ ਹਨ, ਭਾਵ ਉਸ ਦੇ ਨਾਲ ਜੁੜ ਜਾਂਦੇ ਹਨ, ਉਸਦੇ ਸਿਮਰਨ ਕਰਦੇ ਹਨ, ਉਹਨਾਂ ਦੀ ਫੇਰ ਉਹ ਲਾਜ ਰੱਖ ਲੈਂਦਾ ਹੈ, ਉਹ ਉਹਨਾਂ ਦਾ ਆਪਣੇ ਦੇ ਨਾਲ ਜੋੜ ਹੀ ਲੈਂਦਾ ਹੈ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਪੋਖ ਸੁਹੰਦਾ ਸਰਬ ਸੁਖ, ਸੁਹੰਦਾ ਸੁਹਾਵਣਾ, ਸਰਬ ਸੁਖ ਹਮੇਸ਼ਾ ਸੁਖ ਦੇਣ ਵਾਲਾ, ਜਿਸ ਬਖਸ਼ੇ ਬੇਪਰਵਾਹ। ਪੋਹ ਦਾ ਮਹੀਨਾ ਉਹਨਾਂ ਲਈ ਹਮੇਸ਼ਾ ਹੀ ਸੁਖਦਾਈ ਹੋ ਜਾਂਦਾ ਹੈ, ਸੁਖ ਦੇਣ ਵਾਲਾ ਹੋ ਜਾਂਦਾ ਹੈ, ਜਿਨ੍ਹਾਂ ਨੂੰ ਉਹ ਬੇਪਰਵਾਹ ਅਕਾਲ ਪੁਰਖ, ਕਿਉਂਕਿ ਉਹ ਬੇਪਰਵਾਹ ਹੈ ਤੇ ਜਿਹੜੇ ਉਸ ਦੇ ਨਾਲ ਜੁੜ ਜਾਂਦੇ ਹਨ ਉਹ ਵੀ ਬੇਪਰਵਾਹ ਹੋ ਜਾਂਦੇ ਹਨ ਤੇ ਉਹਨਾਂ ਨੂੰ ਦੁੱਖ ਸੁੱਖ ਦਾ ਕੋਈ ਉਹਨਾਂ ਨੂੰ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੁੰਦਾ। ਤੇ ਉਹ ਇਸ ਕਰਕੇ ਉਹ ਉਹਨਾਂ ਦੇ ਲਈ ਇਹ ਜਿਹੜਾ ਪੋਹ ਦਾ ਮਹੀਨਾ ਹੈ ਉਹ ਹਮੇਸ਼ਾ ਸੁਖਦਾਈ ਹੀ ਬਤੀਤ ਹੁੰਦਾ ਹੈ।
ਸਾਡੇ ਮੁੱਖ ਗ੍ਰੰਥੀ ਸ਼੍ਰੀ ਬੇਦੀ ਸਾਹਿਬ, ਜਸਪ੍ਰੀਤ ਸਿੰਘ ਬੇਦੀ ਸਾਹਿਬ, ਦੇਸਰਾਜ ਜੀ, ਸਾਡੇ ਸਾਥੀ ਸਮਾਜ ਸੇਵੀ ਤੇ ਪੱਤਰਕਾਰ ਸ਼੍ਰੀ ਵਾਸਦੇਵ ਪਰਦੇਸੀ ਜੀ, ਸਟਾਫ ਤੇ ਸਾਥੀਓ, ਅੱਜ ਸੰਗਰਾਂਦ ਦਾ ਬੜਾ ਸ਼ੁਭ ਮੌਕਾ ਹੈ। ਉਸ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਸੰਗਰਾਂਦ ਦੀ ਤੇ ਸ਼ੁਭ ਦਿਨ ਦੀਆਂ। ਹਰ ਸੰਗਰਾਂਦ ਨੂੰ ਅਸੀਂ ਇੱਥੇ ਇਕੱਠੇ ਹੋਣ ਦੀ ਕੋਸ਼ਿਸ਼ ਕਰੀਦੀ ਆ, ਜ਼ਰੂਰ ਆਈਦਾ। ਉੱਦਾਂ ਮਹੀਨੇ ਚੱਕਰ ਲੱਗੇ ਨਾ ਲੱਗੇ, ਕੋਸ਼ਿਸ਼ ਕਰੀ ਸੰਗਰਾਂਦ ਨੂੰ ਜ਼ਰੂਰ ਆਈਏ, ਤੁਹਾਡੇ ਨਾਲ ਬੈਠ ਕੇ ਕੁਛ ਦੋ ਚਾਰ ਗੱਲਾਂ ਬਾਤਾਂ ਆਪਸ ਦੇ ਵਿੱਚ ਸ਼ੇਅਰ ਕਰੀਏ। ਪਹਿਲੀ ਗੱਲ ਤਾਂ ਆਹੀ ਆ ਕਿ ਜਿੰਨੇ ਵੀ ਆਪਣੇ ਸੱਜਣ ਬੈਠੇ ਆ ਤੁਸੀਂ, ਸਾਰਿਆਂ ਦੇ ਮਨ 'ਚ ਇੱਕ ਗੱਲ ਤਾਂ ਜ਼ਰੂਰ ਪੱਕੀ ਹੋਊਗੀ ਕਿ ਨਸ਼ਾ ਇੱਕ ਮਾੜੀ ਚੀਜ਼ ਆ। ਕਿਉਂ ਬਈ? ਜਵਾਬ ਦੇ ਦਿਓ, ਕਿਉਂ? ਕਿ ਤਦੇ ਹੀ ਤੁਹਾਡੇ ਮਨ 'ਚ ਇੰਨੀ ਗੱਲ ਆਈ, ਤਦੇ ਤੁਸੀਂ ਇਸ ਸੈਂਟਰ ਤੱਕ ਪਹੁੰਚੇ ਆ ਪੌੜੀਆਂ ਚੜ੍ਹ ਕੇ। ਜਿਹੜੀ ਆਹ ਮਨ ਦੇ ਵਿੱਚ ਗੱਲ ਆ ਜਾਣੀ ਕਿ ਆਹ ਚੀਜ਼ ਮਾੜੀ ਆ, ਆਹੀ ਇੱਕ ਪਰਮਾਤਮਾ ਦੀ ਬੜੀ ਕਿਰਪਾ ਤੁਹਾਡੇ 'ਤੇ ਹੋਈ ਆ। ਕਿਉਂਕਿ ਕਿਸੇ ਵੀ ਤਰ੍ਹਾਂ ਦਾ ਤੁਸੀਂ ਨਸ਼ਾ ਕਰਦੇ ਹੋਵੋਗੇ, ਨਸ਼ਾ ਤਾਂ ਨਸ਼ਾ ਹੀ ਆ, ਸਭ ਅਲੱਗ-ਅਲੱਗ ਤਰ੍ਹਾਂ ਦੇ ਕਰਦੇ ਆ। ਜਦ ਆਪਾਂ ਕਰਦੇ ਸੀ ਉਦੋਂ ਨਹੀਂ ਆਹ ਚੀਜ਼ ਮਾੜੀ ਲੱਗਦੀ ਸੀਗੀ, ਉਦੋਂ ਤਾਂ ਬੰਦਾ ਸ਼ੌਕ ਨਾਲ ਕਹਿੰਦਾ ਇਹਦੇ ਨਾਲ ਪਤਾ ਨਹੀਂ ਸਰੂਰ ਆਉਂਦਾ ਕਿਆ ਹੁੰਦਾ, ਪਰ ਉਹਦੇ ਮਾੜੇ ਜੋ ਪ੍ਰਭਾਵ ਹੈ ਉਹ 'ਤੇ ਬੰਦਾ ਧਿਆਨ ਨਹੀਂ ਕਰਦਾ। ਪਰ ਜਿਹੜਾ ਮਨ ਦੇ ਵਿੱਚ ਇੰਨੀ ਗੱਲ ਆ ਜਾਣੀ ਕਿ ਨਹੀਂ ਆਹ ਚੀਜ਼ ਮਾੜੀ ਆ, ਮੈਨੂੰ ਛੱਡਣੀ ਚਾਹੀਦੀ ਆ, ਤਦੇ ਤੁਸੀਂ ਇੱਥੇ ਤੱਕ ਆਏ ਆ। ਜੇ ਮਨ 'ਚ ਤੁਹਾਡੇ ਇੰਨੀ ਗੱਲ ਆਈ, ਬਸ ਤੁਸੀਂ ਇਹਨੂੰ ਅੱਗੇ ਪਰਮਾਤਮਾ ਦੀ ਬੜੀ ਕਿਰਪਾ ਆਪਣੀ 'ਤੇ ਸਮਝੋ। ਕਹਿੰਦੇ ਪਰਮਾਤਮਾ ਜ਼ਿੰਦਗੀ 'ਚ ਹਰ ਇੱਕ ਬੰਦੇ ਨੂੰ ਤਰੱਕੀ ਕਰਨ ਲਈ, ਸੁਧਰਨ ਲਈ ਇੱਕ ਮੌਕਾ ਜ਼ਰੂਰ ਦਿੰਦਾ ਹੈ। ਜਿਹੜੀ ਤੁਹਾਡੇ ਮਨ ਦੇ ਵਿੱਚ ਇੰਨੀ ਗੱਲ ਆਈ ਆ, ਆਹ ਵੀ ਇੱਕ ਪਰਮਾਤਮਾ ਦੀ ਆਪਣੇ ਆਪ 'ਤੇ ਕਿਰਪਾ ਸਮਝੋ। ਆਹ ਇੱਕ ਮੌਕਾ ਦਿੱਤਾ ਉਹਨੇ ਤੁਹਾਨੂੰ ਆਪਣੀ ਜ਼ਿੰਦਗੀ ਫੇਰ ਦੁਬਾਰਾ ਬਦਲਣ ਦਾ, ਚੰਗੇ ਪਾਸੇ ਫੇਰ ਆਉਣ ਦਾ। ਕਿਉਂਕਿ ਆਹ ਜਿਹੜੀ ਚੀਜ਼ ਹੈ ਨਸ਼ਾ, ਕਿਉਂਕਿ ਅਸੀਂ ਵੀ ਜਦ ਦਾ ਵੀ ਸੈਂਟਰ ਬਣਿਆ, ਕਿੰਨੇ ਪੰਦਰਾਂ ਵੀਹ ਸਾਲ ਹੋ ਗਏ ਬਣੇ ਨੂੰ, ਜਦ ਦੇ ਅਸੀਂ ਇੱਥੇ ਆਉਂਦੇ ਹਾਂ, ਤੁਹਾਡੇ ਵਰਗੇ ਸੈਂਕੜਾਂ ਹੀ ਸਾਥੀ ਬੱਚੇ ਸਾਨੂੰ ਮਿਲ ਚੁੱਕੇ ਆ। ਬਹੁਤ ਬੰਦਿਆਂ ਨੇ ਬੜੀ ਤਰੱਕੀ ਕੀਤੀ ਆ ਇੱਥੇ ਆ ਕੇ। ਤਰੱਕੀ ਕਰਨ ਦਾ ਮਤਲਬ ਪਹਿਲੋਂ ਨਸ਼ੇ ਕਰਦੇ ਸੀ ਇੱਦਾਂ ਹੀ ਜਿੱਦਾਂ ਤੁਸੀਂ ਵੀ ਕਰਦੇ ਹੋਵੋਗੇ, ਇੱਥੇ ਆਏ ਸੈਂਟਰ ਦੇ ਵਿੱਚ, ਇੱਥੇ ਆ ਕੇ ਇਸ ਸਟਾਫ ਦੀ ਮਿਹਨਤ ਦੇ ਨਾਲ, ਕੌਂਸਲਿੰਗ ਦੇ ਨਾਲ ਮਨ ਬਦਲਿਆ, ਜਾ ਕੇ ਉਹਨਾਂ ਨੇ ਆਪਣਾ ਚੰਗਾ ਜੀਵਨ ਬਤੀਤ ਕਰਨਾ ਸ਼ੁਰੂ ਕਰਤਾ। ਔਰ ਇੱਦਾਂ ਦੇ ਵੀ ਲੜਕੇ ਹੈਗੇ ਆ ਜਿਨ੍ਹਾਂ ਨੂੰ ਬਾਅਦ ਸਨਮਾਨ ਵੀ ਕੀਤਾ ਗਿਆ। ਉਹ ਕਿਉਂ? ਪਹਿਲਾਂ ਤਾਂ ਆਪ ਨਸ਼ਾ ਛੱਡਿਆ ਕੇ ਉਹਨਾਂ ਨੇ ਇੱਥੇ, ਫਿਰ ਘਰ ਜਾ ਕੇ ਆਪਣਾ ਚੰਗਾ ਕੰਮ ਕਰਨ ਲੱਗ ਪਏ, ਰੋਜ਼ ਆਪਣੀ ਦਿਹਾੜੀਆਂ ਜੋ ਵੀ ਆਪਣੀ ਕਿਰਤ ਕਰਨ ਲੱਗ ਪਏ, ਪਰਿਵਾਰ ਖੁਸ਼ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਆ ਕੇ ਨਹੀਂ, ਵਾਕਿਆ ਹੀ ਜਿਹੜਾ ਪਰਮਾਤਮਾ ਨੇ ਮੇਰੇ 'ਤੇ ਕੀਤਾ ਕਿਰਪਾ ਕੀਤੀ ਹੈ, ਮੈਂ ਵੀ ਇਹਦਾ ਲੋਕਾਂ ਨੂੰ ਫਾਇਦਾ ਦੇਣਾ ਆ। ਉਹਨਾਂ ਦੇ ਹੋਰ ਜਿਹੜੇ ਸਾਥੀ ਸੀ, ਕੋਈ ਉਹਨਾਂ ਦੇ ਮੁਹੱਲੇ ਦੇ, ਕੋਈ ਪਿੰਡ ਦੇ, ਜਿਹੜੇ ਇਸ ਪਾਸੇ ਸੀਗੇ ਉਹਨਾਂ ਨੂੰ ਸਮਝਾ ਸਮਝਾ ਕੇ ਇੱਥੇ ਲਿਆਉਣਾ ਸ਼ੁਰੂ ਕੀਤਾ। ਕਈਆਂ ਦੇ ਉਹਨਾਂ ਨੇ ਵੀ ਨਸ਼ੇ ਛਡਵਾਏ, ਉਹਨਾਂ ਦਾ ਬਹੁਤ ਸਨਮਾਨ ਵੀ ਹੋਇਆ ਇਸ ਗੱਲ ਦਾ। ਸਾਡੀ ਤੁਹਾਡੇ ਅੱਗੇ ਆਹੀ ਆ ਬੇਨਤੀ ਆ ਜਾਂ ਅਪੀਲ ਸਮਝ ਲਓ ਕਿ ਆਹ ਜਿਹੜਾ ਤੁਹਾਨੂੰ ਮੌਕਾ ਮਿਲਿਆ ਆ, ਤੁਸੀਂ ਦੇਖਦੇ ਹੋਵੋਗੇ ਇੱਥੇ ਸਟਾਫ ਜਿੰਨਾ ਵੀ ਆ ਤੁਹਾਡੀ ਕਿੱਦਾਂ ਸੇਵਾ ਕਰਨ ਲੱਗਿਆ ਆ। ਜਿੱਦਾਂ ਤੁਸੀਂ ਇਹਨਾਂ ਘਰ ਪ੍ਰਾਹੁਣੇ ਆਏ ਹੁੰਦੇ ਨਾ, ਇੱਦਾਂ ਲੱਗਿਆ ਆ। ਦਵਾਈ ਦੇ ਟਾਈਮ 'ਤੇ ਦਵਾਈ, ਚਾਹ ਵੇਲੇ ਚਾਹ, ਰੋਟੀ ਵੇਲੇ ਰੋਟੀ, ਹਰ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਇੱਥੇ ਮਿਲ ਰਹੀ ਆ ਔਰ ਪੈਸੇ ਨਹੀਂ ਲੱਗ ਰਹੇ। ਸਭ ਤੋਂ ਵੱਡੀ ਹੋਰ ਬੜੀ ਗੱਲ ਹੈ, ਕਿਉਂਕਿ ਮੈਂ ਵੀ ਇਸ ਜ਼ਿਲ੍ਹੇ ਦੀ ਜਿਹੜੀਆਂ ਨਸ਼ਾ ਛੁਡਾਊ ਕੇਂਦਰ ਆ, ਮੈਂ ਵੀ ਉਹਨਾਂ ਮੈਂਬਰ ਵੀ ਹਾਂ। ਮੈਨੂੰ ਹੋਰ ਸੈਂਟਰਾਂ 'ਚ ਵੀ ਜਾਣ ਦਾ ਮੌਕਾ ਮਿਲਦਾ, ਉੱਥੇ ਦੇਖੀਦਾ ਆ ਸੈਂਟਰਾਂ ਦੇ ਵਿੱਚ, ਚਲੋ ਉਹ ਵੀ ਆ ਉਹਨਾਂ ਦਾ ਇੱਕ ਬਿਜ਼ਨਸ ਕਹਿ ਲਓ ਜਾਂ ਉਹਨਾਂ ਦੇ ਖਰਚੇ ਆ। ਉਹ ਹਰ ਬੱਚੇ ਤੋਂ ਕੋਈ ਵੀਹ ਵੀਹ ਹਜ਼ਾਰ ਰੁਪਇਆ ਮਹੀਨਾ, ਕੋਈ ਤੀਹ ਤੀਹ ਹਜ਼ਾਰ ਰੁਪਇਆ ਮਹੀਨਾ, ਕੋਈ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਇੱਦਾਂ ਲੈਂਦੇ ਆ। ਫਿਰ ਵੀ ਔਰ ਕੋਈ ਔਰ ਕੋਈ ਕੁੱਟਮਾਰ ਵੀ ਕਰਨ ਵਾਲੇ ਹੁੰਦੇ ਆ, ਪਰ ਇੱਥੇ ਕੁਛ ਵੀ ਨਹੀਂ ਹੈ, ਨਾ ਤੁਹਾਡੇ ਪੈਸੇ ਲੱਗੇ ਆ, ਖਾਣਾ ਪੀਣਾ ਵੀ ਤੁਹਾਨੂੰ ਵਧੀਆ ਮਿਲਦਾ ਪਿਆ, ਕੋਈ ਕੁੱਟਮਾਰ ਵੀ ਹੈ ਨਹੀਂ। ਸਿਰਫ ਗੱਲਾਂ ਨਾਲ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਚੀਜ਼ ਮਾੜੀ ਛੱਡ ਦਿਓ। ਇੰਨਾ ਸਭ ਕੁਝ ਤੁਹਾਨੂੰ ਮਿਲ ਗਿਆ, ਬਸ ਇਹ 'ਤੇ ਤੁਸੀਂ ਹੁਣ ਧਿਆਨ ਰੱਖਣਾ। ਤੁਸੀਂ ਇੱਥੋਂ ਜਦ ਜਾਣਾ, ਇੱਥੇ ਤਾਂ ਉਹੀ ਪੱਚੀ ਤੇ ਅਠਾਈ ਦਿਨ ਦਾ ਤੁਹਾਡਾ ਹੁੰਦਾ ਹੈ ਕੋਰਸ। ਜਦੋਂ ਇਸ ਤੋਂ ਘਰ ਜਾਣਾ ਤਾਂ ਬਿਲਕੁਲ ਆਪਣਾ ਮਨ ਪੱਕਾ ਕਰਕੇ ਜਾਣਾ ਇੱਥੋਂ ਕਿ ਮੈਂ ਵਾਕਈ ਇਹ ਨਸ਼ਾ ਮਾੜੀ ਚੀਜ਼ ਸੀਗੀ, ਪਰਮਾਤਮਾ ਨੇ ਮੇਰੇ 'ਤੇ ਕਿਰਪਾ ਕੀਤੀ, ਮੈਂ ਛੱਡਤਾ, ਹੁਣ ਮੈਂ ਮੁੜ ਕੇ ਨਹੀਂ ਕਰਨਾ। ਕਿਉਂਕਿ ਅਸਲੀ ਇਮਤਿਹਾਨ ਤੁਹਾਡਾ ਘਰ ਜਾ ਕੇ ਸ਼ੁਰੂ ਹੋਣਾ। ਕੋਈ ਇੱਥੇ ਤਾਂ ਤੁਸੀਂ ਸਾਡੀ ਚਾਰ ਦੀਵਾਰੀ 'ਚ ਆ, ਤੁਹਾਨੂੰ ਚੀਜ਼ ਨਹੀਂ ਅਵੇਲੇਬਲ ਹੋਣ ਦਿੱਤੀ ਗਈ, ਤੁਸੀਂ ਛੱਡਤੀ। ਅਸਲੀ ਤਾਂ ਜਦੋਂ ਤੁਸੀਂ ਘਰ ਪਹੁੰਚਣਾ ਨਾ, ਤੁਹਾਡੇ ਜਿਹੜੇ ਪੁਰਾਣੇ ਸਾਥੀ ਸੀਗੇ, ਦੁਸ਼ਮਣ ਕਹਿ ਲਓ ਜਾਂ ਸਾਥੀ ਕਹਿ ਲਓ, ਜਿਨ੍ਹਾਂ ਨੇ ਤੁਹਾਨੂੰ ਇਸ ਪਾਸੇ ਲਾਇਆ, ਜਿਹੜੇ ਤੁਹਾਨੂੰ ਮਾਲ ਵੇਚ ਕੇ ਕਮਾ ਕਮਾਈਆਂ ਕਰਦੇ ਸੀ, ਉਹਨਾਂ ਨੇ ਫਿਰ ਤੁਹਾਡੇ ਆਲੇ ਦੁਆਲੇ ਘੁੰਮਣਾ ਸ਼ੁਰੂ ਹੋ ਜਾਣਾ। ਹੁਣ ਕਹਿੰਦਾ ਸਾਡਾ ਗਾਹਕ ਆ ਗਿਆ। ਬਸ ਉਹ ਜਿਹੜਾ ਟਾਈਮ ਹੋਣਾ ਆ ਉਹ ਤੁਸੀਂ ਸੰਭਾਲਣਾ ਆਪਣੇ ਆਪ ਨੂੰ, ਕਹਿਣਾ ਨਹੀਂ ਮੈਂ ਇਸ ਪਾਸੇ ਨਹੀਂ ਮੁੜ ਕੇ ਆਉਣਾ, ਕਿਉਂਕਿ ਇਹ ਤਾਂ ਐਂਡ ਮਾੜਾ ਹੀ ਆ। ਜੇ ਆਪਾਂ ਨਹੀਂ ਛੱਡਾਂਗੇ ਕਿਸੇ ਦਾ ਕੁਛ ਨਹੀਂ ਜਾਣਾ। ਅਸੀਂ ਆਉਂਦੇ ਹਾਂ, ਗੱਲਾਂ ਕਰਦੇ ਹਾਂ, ਛੱਡ ਦੋਗੇ ਤਾਂ ਸਾਡੇ ਮਨ ਨੂੰ ਖੁਸ਼ੀ ਹੋ ਜਾਊਗੀ, ਨਹੀਂ ਛੱਡੋਗੇ ਤਾਂ ਨਾ ਸਹੀ, ਸਾਡਾ ਕਿਹੜਾ ਕੋਈ ਲੈ ਕੇ ਚੱਲੇ ਤੁਸੀਂ। ਇੱਦਾਂ ਹੀ ਪਿੰਡ ਦੇ ਵੀ ਗੱਲ ਹੁੰਦੀ ਆ, ਆਲੇ ਦੁਆਲੇ ਦੀ ਗੱਲ ਹੈ, ਸਮਾਜ ਦੀ ਗੱਲ ਹੈ। ਜੇ ਆਪਾਂ ਛੱਡ ਕੇ ਚੰਗਾ ਕੰਮ ਕਰਾਂਗੇ ਤਾਂ ਦੇਖੋਗੇ ਪਰਿਵਾਰ ਦੇ ਚਿਹਰੇ 'ਤੇ ਕਿੱਦਾਂ ਖੁਸ਼ੀਆਂ ਆਉਂਦੀਆਂ, ਕਿੱਦਾਂ ਰੌਣਕ ਉਹਦੇ ਆਉਂਦੀ ਆ, ਜੇ ਤੁਸੀਂ ਚੰਗੇ ਵਾਲੇ ਪਾਸੇ ਹੋ ਜਾਓਗੇ। ਨਹੀਂ ਤਾਂ ਐਂਡ ਇਹਦਾ ਮਾੜਾ ਆ। ਆਪਾਂ ਤਾਂ ਆਹੀ ਆ ਕਿ ਸਾਰਿਆਂ ਦੀ ਮਿਹਨਤ ਨੂੰ ਤੁਸੀਂ ਦੇਖਦੇ ਹੋਏ, ਪਰਮਾਤਮਾ ਦੀ ਕਿਰਪਾ ਦਾ ਧੰਨਵਾਦ ਕਰਦੇ ਹੋਏ, ਤੁਸੀਂ ਚੀਜ਼ ਨੂੰ, ਆਪਣੇ ਇਸ ਨਸ਼ੇ ਨੂੰ ਇੱਥੇ ਬਿਲਕੁਲ ਸੌ ਪਰਸੈਂਟ ਤਨ ਮਨ ਦੇ ਨਾਲ ਛੱਡ ਕੇ ਜਾਣਾ ਆ ਔਰ ਘਰ ਜਾ ਕੇ ਆਪਣਾ ਵਧੀਆ ਚੰਗਾ ਜੀਵਨ ਬਤੀਤ ਕਰਨਾ। ਔਰ ਸਾਨੂੰ ਵੀ ਜਦੋਂ ਪਤਾ ਲੱਗੂਗਾ ਕਿ ਉਹ ਗਏ ਸੀਗੇ ਮੁੰਡੇ, ਉਹਨਾਂ ਨੇ ਛੱਡਤਾ, ਔਰ ਸਾਡੇ ਮਨ ਨੂੰ ਬੜੀ ਖੁਸ਼ੀ ਹੋਊਗੀ, ਇਹ ਸਟਾਫ ਨੂੰ ਵੀ ਖੁਸ਼ੀ ਹੋਊਗੀ ਕਿ ਉਹ ਕਹੂਗੇ, ਲੈ ਵੀ ਸਾਡੀ ਵੀ ਮਿਹਨਤ ਕੰਮ ਆ ਗਈ। ਹੁਣ ਦੇਖੋ, ਸਾਡੇ ਬੇਦੀ ਸਾਹਿਬ ਕਿੰਨੇ ਸਾਲਾਂ ਤੋਂ ਆ ਰਹੇ ਆ, ਇਹਨਾਂ ਨੇ ਬਿਨ ਨਾਗਾ ਸੰਗਰਾਂਦ ਨੂੰ ਆਉਣਾ ਹੀ ਆਉਣਾ ਆ, ਕੋਈ ਪੈਸੇ ਨਹੀਂ ਲੈਂਦੇ ਆ। ਬਸ ਆਹੀ ਭਾਵਨਾ ਆ ਸਾਡੀ, ਅਸੀਂ ਵੀ ਸਮਾਜ ਸੇਵੀ ਆ, ਅਸੀਂ ਕਿਹੜਾ ਕੁਛ ਲੈਣਾ, ਨਾ ਤੁਸੀਂ ਸਾਨੂੰ ਜਾਣਦੇ ਨਾ ਅਸੀਂ ਤੁਹਾਨੂੰ ਜਾਣਦੇ, ਪਰ ਇੱਕ ਮਨ 'ਚ ਕੋਸ਼ਿਸ਼ ਆ ਕਿ ਪ੍ਰਮਾਤਮਾ ਨੇ ਸਾਨੂੰ ਜੇ ਸਮਾਜ ਸੇਵਾ ਦਾ ਕੋਈ ਕੰਮ ਦਿੱਤਾ ਆ, ਅਸੀਂ ਜ਼ਰੂਰ ਕੋਸ਼ਿਸ਼ ਕਰੀਏ। ਇਸ ਗੱਲ ਦੇ ਸਾਡੀ ਦੁਬਾਰਾ ਇੱਕ ਵਾਰ ਫਿਰ ਤੁਹਾਡੇ ਨੂੰ ਅਪੀਲ ਹੈ ਕਿ ਇਸ ਨਸ਼ੇ ਤੋਂ ਆਪਾਂ ਛੱਡਣਾ, ਤਨ ਮਨ ਦੇ ਨਾਲ ਛੱਡ ਕੇ ਇੱਥੋਂ ਜਾਣਾ ਆ ਔਰ ਪਰਮਾਤਮਾ ਦਾ ਧੰਨਵਾਦ ਕਰਨਾ ਹੈ।